ਪੰਜਾਬ ਵਿੱਚ ਨਸ਼ਿਆਂ ਦੇ ਖਿਲਾਫ ਪੰਜਾਬ ਸਰਕਾਰ ਦੀ ਮੁਹਿੰਮ ਜਾਰੀ ਹੈ। ਡੀਆਈਜੀ ਬਾਰਡਰ ਰੇਂਜ ਸੰਦੀਪ ਗੋਇਲ ਦੀ ਅਗਵਾਈ ਵਿੱਚ ਗੁਰਦਾਸਪੁਰ ਜ਼ਿਲ੍ਹੇ ਦੇ ਇਲਾਕਿਆਂ ਇਸਲਾਮਾਬਾਦ ਅਤੇ ਗੀਤਾ ਭਵਨ ਰੋਡ ਤੇ ਇੱਕ ਵੱਡੀ ਕਾਰਵਾਈ ਕੀਤੀ ਗਈ। ਪੁਲਿਸ ਨੇ ਘਰਾਂ ਦੀ ਜਾਂਚ ਕੀਤੀ ਅਤੇ ਸ਼ੱਕੀਆਂ ਤੋਂ ਪੁੱਛਗਿੱਛ ਕੀਤੀ। ਡੀਆਈਜੀ ਗੋਇਲ ਨੇ ਕਿਹਾ ਕਿ ਇਸ ਮੁਹਿੰਮ ਦੇ ਤਹਿਤ 2500 ਨਸ਼ੇੜੀਆਂ ਨੂੰ ਨਸ਼ਾ ਛੁਡਾਊ ਕੇਂਦਰਾਂ ਵਿੱਚ ਦਾਖਲ ਕਰਵਾਇਆ ਗਿਆ ਹੈ। ਗੁਰਦਾਸਪੁਰ ਪੁਲਿਸ ਦੀ ਤਤਪਰਤਾ ਲਈ ਉਹਨਾਂ ਨੇ ਐਸਐਸਪੀ ਅਦਿੱਤਿਆ ਦੀ ਸ਼ਲਾਘਾ ਕੀਤੀ। ਉਹਨਾਂ ਨੇ ਅੱਗੇ ਕਿਹਾ ਕਿ ਨਸ਼ਾ ਤਸਕਰਾਂ ਦੀ 350 ਕਰੋੜ ਰੁਪਏ ਦੀ ਜਾਇਦਾਦ ਜ਼ਬਤ ਕੀਤੀ ਗਈ। ਗੈਂਗਸਟਰਾਂ ਅਤੇ ਨਸ਼ਾ ਤਸਕਰਾਂ ਨੂੰ ਚੇਤਾਵਨੀ ਦਿੰਦੇ ਹੋਏ ਗੋਇਲ ਨੇ ਕਿਹਾ ਕਿ ਕਿਸੇ ਵੀ ਹਾਲਾਤ ਵਿੱਚ ਇਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ।
ਵੀਡੀਸੀ ਦੇ ਨਾਲ ਵੀ ਅਸੀਂ ਇੱਕ ਮੀਟਿੰਗ ਕੀਤੀ ਸੀ, ਰੂਬਰੂ ਹੋਏ ਸੀਗੇ। ਅੱਜ ਕੈਸੋ ਦੇ ਤਹਿਤ ਜਿਹੜੀ ਪੰਜਾਬ ਸਰਕਾਰ ਦੀ ਯੁੱਧ ਨਸ਼ਿਆਂ ਦੇ ਵਿਰੁੱਧ ਹੈਗਾ, ਅਸੀਂ ਇਸਲਾਮਾਬਾਦ ਮਹੱਲੇ ਦੇ ਵਿੱਚ ਅੱਜ ਕੈਸੋ ਆਪਰੇਸ਼ਨ ਕਰ ਰਹੇ ਹੈਗੇ ਆ। ਇਹਦੇ ਵਿੱਚ ਆਪਰੇਸ਼ਨ ਦੇ ਨਾਲ ਨਾਲ ਮੈਂ ਤੁਹਾਨੂੰ 2025 ਦੀ ਜਿਹੜੀ ਗੁਰਦਾਸਪੁਰ ਪੁਲਿਸ ਦੀ ਐਨਡੀਪੀਐਸ ਫਰੰਟ ਦੇ ਉੱਤੇ ਜਿਹੜੀ ਕਾਰਗੁਜ਼ਾਰੀ ਹੈ, ਉਹਦੀ ਸ਼ਲਾਘਾ ਵੀ ਕਰਦਾ। 2025 ਦੇ ਵਿੱਚ ਗੁਰਦਾਸਪੁਰ ਪੁਲਿਸ ਨੇ ਕਰੀਬ 900 ਦੇ ਕਰੀਬ ਐਨਡੀਪੀਐਸ ਦੇ ਪਰਚੇ ਦਰਜ ਕੀਤੇ ਹੈਗੇ ਨੇ ਤੇ 1200 ਦੇ ਕਰੀਬ ਜਿਹੜੇ ਹੈਗੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈਗਾ। ਇੱਕ ਹਿਊਮੈਨਿਟੇਰੀਅਨ ਫੇਸ ਜਿਹੜਾ ਗੁਰਦਾਸਪੁਰ ਪੁਲਿਸ ਦਾ ਉੱਭਰ ਕੇ ਸਾਹਮਣੇ ਆਇਆ, ਇਹਨਾਂ ਨੇ ਤਕਰੀਬਨ 2500 ਨੌਜਵਾਨ ਜਿਹੜੇ ਇਸ ਗਲਗਤ ਵਿੱਚ, ਨਸ਼ੇ ਦੀ ਗਲਗਤ ਵਿੱਚ ਫਸ ਚੁੱਕੇ ਨੇ, ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਐਡਮਿਟ ਕਰਾਇਆ ਤੇ ਓਟ ਸੈਂਟਰਾਂ ਦੇ ਵਿੱਚ ਰੈਫਰ ਕੀਤਾ ਹੈਗਾ, ਤਾਂ ਜੋ ਉਹ ਇਸ ਕੋਹੜ ਤੋਂ ਨਿਜਾਤ ਪਾ ਸਕਣ ਅਤੇ ਮੇਨ ਸਟ੍ਰੀਮ ਦੇ ਵਿੱਚ ਸ਼ਾਮਲ ਹੋ ਸਕਣ। ਇਹ ਇੱਕ ਬਹੁਤ ਸ਼ਲਾਘਾਯੋਗ ਕੰਮ ਹੈ, ਜਿਸ ਲਈ ਇਹ ਵਧਾਈ ਦੇ ਪਾਤਰ ਨੇ। ਜੇ ਅਸੀਂ ਉਹਦੇ ਤੇ ਗੱਲ ਕਰੀਏ ਡੈਮੋਲੇਸ਼ਨਸ ਦੇ ਉੱਤੇ, ਜਿਹੜੀ ਇਲੀਗਲ ਪ੍ਰੋਸੀਡਸ ਤੇ ਜਿਹੜੇ ਇਹ ਮਗਰਮੱਛ ਜਿਹੜੀ ਉਹ ਤੋਂ ਕਮਾਈਆਂ ਕਰਦੇ ਨੇ, ਪੈਡਲਰ, ਸਪਲਾਇਰਸ, ਤੇ ਚਾਰ ਡੈਮੋਲੇਸ਼ਨਸ ਵੀ 2025 ਦੇ ਵਿੱਚ ਕੀਤੀਆਂ ਗਈਆਂ ਨੇ। ਤਕਰੀਬਨ 3.5 ਕਰੋੜ ਦੀ ਪ੍ਰਾਪਰਟੀ ਜਿਹੜੀ ਇਲੀਗਲ ਪ੍ਰੋਸੀਡਸ ਤੋਂ ਸਰਕਾਰੀ ਜ਼ਮੀਨਾਂ ਤੇ ਇਨਕਰੋਚਡ ਲੈਂਡਾਂ ਦੇ ਉੱਤੇ ਉਹਨੂੰ ਡੈਮੋਲਿਸ਼ ਕੀਤਾ ਗਿਆ ਹੈ ਤੇ 3.5 ਕਰੋੜ ਦੀ ਕਰੀਬ ਪ੍ਰਾਪਰਟੀ ਨੂੰ ਕੰਪੀਟੈਂਟ ਅਥਾਰਟੀ ਵੱਲੋਂ ਫਰੀਜ਼ ਵੀ ਕਰਵਾਇਆ ਗਿਆ ਹੈਗਾ, ਜਿਨ੍ਹਾਂ ਦੀ ਜਿਹੜੀ ਇਲੀਗਲ ਟ੍ਰੇਡ ਦੇ ਵਿੱਚੋਂ ਇਹਨਾਂ ਨੇ ਬਣਾਈਆਂ ਗਈਆਂ ਹੈਗੀਆਂ। ਇਹਨਾਂ ਨੇ ਉਸੇ ਲੜੀ ਦੇ ਵਿੱਚ ਜਿਹੜੀ ਇਹ ਮੁਹਿੰਮ ਚੱਲਦੀ ਰਹੂਗੀ ਨਿਰਵਿਘਨ ਔਰ ਬਹੁਤ ਅੱਛਾ ਐਸਐਸਪੀ ਸ਼੍ਰੀ ਅਦਿੱਤਿਆ ਆਈਪੀਐਸ ਤੇ ਐਸਪੀਡੀ ਦਵਿੰਦਰ, ਇਹਨਾਂ ਨੇ ਤੇ ਇਹਨਾਂ ਦੀ ਸਾਰੀ ਟੀਮ ਨਸ਼ਿਆਂ ਦੇ ਵਿਰੁੱਧ ਇਹਨਾਂ ਨੇ ਬਹੁਤ ਚੰਗਾ ਕੰਮ ਕੀਤਾ ਹੈਗਾ। 20 ਕਿਲੋ ਦੇ ਕਰੀਬ ਇਹਨਾਂ ਨੇ ਹੈਰੋਇਨ ਵੀ ਬਰਾਮਦ ਕੀਤੀ ਹੈਗੀ ਹੈ। ਇਹਨਾਂ ਦਾ ਗੈਂਗਸਟਰ ਫਰੰਟ ਤੇ ਵੀ ਜਿਹੜਾ ਕੰਮ ਹੈਗਾ, ਸ਼ਲਾਘਾਯੋਗ ਹੈਗਾ। ਨਸ਼ਾ ਦੇ ਸੌਦਾਗਰਾਂ ਨੂੰ ਇੱਕ ਪੈਗਾਮ ਵੀ ਹੈਗਾ ਕਿ ਕਾਨੂੰਨ ਦੇ ਹੱਥ ਬਹੁਤ ਲੰਬੇ ਨੇ, ਤੁਹਾਡੀ ਗਰਦਨ ਤੱਕ ਪਹੁੰਚਣਗੇ, ਦੇਰ ਹੋ ਸਕਦੀ ਹੈ, ਬਟ ਇਹ ਨਹੀਂ ਕਿ ਪਹੁੰਚਣਗੇ ਨਹੀਂ। ਅਸੀਂ ਇਹਨਾਂ ਨੂੰ ਕਹਿੰਦੇ ਹਾਂ ਕਿ ਆਪਣਾ ਜਿਹੜੇ ਨੌਜਵਾਨ ਨੇ, ਉਹਨਾਂ ਨੂੰ ਮੈਂ ਅਪੀਲ ਕਰਦਾ ਕਿ ਉਹ ਇਸ ਦਲਦਲ ਤੋਂ ਬਾਹਰ ਆਉਣ, ਮੇਨ ਸਟ੍ਰੀਮ ਚ ਆਉਣ। ਅਸੀਂ ਉਹਨਾਂ ਦਾ ਜਿਹੜਾ ਹਰ ਇੱਕ ਦਾ ਜਿਹੜਾ ਵੀ ਕੋਈ ਸ਼ਮੂਲੀਅਤ ਹੈ, ਉਸ ਨੂੰ ਮੈਰਿਟ ਦੇ ਆਧਾਰ ਦੇ ਉੱਤੇ ਅਸੀਂ ਉਹਨੂੰ ਕੰਸੀਡਰ ਵੀ ਕਰ ਸਕਦੇ ਹਾਂ। ਖੇਲਾਂ ਨਾਲ ਜੁੜਨ, ਪੜ੍ਹਾਈ ਕਰਨ, ਡਾਕਟਰ ਬਣਨ, ਸਾਇੰਟਿਸਟ ਬਣਨ, ਪਰ ਆਪਣਾ ਕਿੱਤਾ ਬਣਾਉਣ ਕੋਈ। ਪੰਜਾਬ ਦੇ ਵਿੱਚ ਹੁਨਰ ਦੀ ਕਮੀ ਨਹੀਂ ਹੈਗੀ। ਮੈਂ ਸਾਰਿਆਂ ਨੂੰ, ਨੌਜਵਾਨਾਂ ਨੂੰ ਅਪੀਲ ਵੀ ਕਰਾਂਗਾ ਤੇ ਨਾਲ ਦੇ ਨਾਲ ਨਸ਼ੇ ਦੇ ਸੁਦਾਗਰਾਂ ਨੂੰ ਚੇਤਾਵਨੀ ਵੀ ਦੇਵਾਂਗਾ ਕਿ ਅਸੀਂ ਤੁਹਾਡਾ ਬਹੁਤ ਤੁਹਾਡੀ ਗਿੱਚੀ ਜਿਹੜੀ ਹੈਗੀ ਹੈ ਚੰਗੀ ਤਰ੍ਹਾਂ ਨੱਪਾਂਗੇ ਔਰ ਅਸੀਂ ਇਸ ਆਪਣੇ ਪੰਜਾਬੀ ਸੂਬੇ ਨੂੰ, ਜ਼ਿਲ੍ਹੇ ਗੁਰਦਾਸਪੁਰ ਨੂੰ ਇਹਨਾਂ ਤੋਂ ਨਿਜਾਤ ਦਿਵਾਵਾਂਗੇ। ਜਿਹੜੀ ਪੰਜਾਬ ਪੁਲਿਸ ਹੈਗੀ ਹੈ, ਉਹ ਸੈਕੰਡ ਟੂ ਨਨ ਹੈਗੀ। ਅਸੀਂ ਹਰ ਚੈਲੰਜ ਨੂੰ ਸਵੀਕਾਰ ਕਰਦੇ ਹਾਂ। ਅਸੀਂ ਕੰਪੀਟੈਂਟ ਹੈ, ਅਸੀਂ ਮੋਟੀਵੇਟਡ ਹੈ। ਅਸੀਂ ਹਰ ਕਿਸੇ ਵੀ ਕਠਿਨਾਈ ਦਾ ਜਾਂ ਗੈਂਗਸਟਰਵਾਦ ਦਾ ਜਿਹੜਾ ਹੈਗਾ ਜਿਹੜੀ ਪ੍ਰੋਬਲਮ ਨੂੰ ਨਜਿੱਠਣ ਲਈ ਅਸੀਂ ਪੂਰਾ ਸਕਸ਼ਮ ਹੈਗੇ ਹਾਂ ਤੇ ਅਸੀਂ ਇਹਦਾ ਮੂੰਹ ਤੋੜ ਜਵਾਬ ਵੀ।